ਅੱਛਾ, ਇਹ ਵੀ ਦੇਖਣ ਨੂੰ ਮਿਲਿਆ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ, ਜਿਵੇਂ ਨੌਜਵਾਨ ਨੇ ਇੱਥੋਂ ਹਿਮਾਚਲ ਜਦੋਂ ਜਾਂਦੇ ਨੇ ਤਾਂ ਮੋਟਰਸਾਈਕਲਾਂ 'ਤੇ ਨਿਸ਼ਾਨ ਸਾਹਿਬ ਲੱਗੇ ਹੁੰਦੇ ਉਹਨਾਂ ਦੇ ਨਾ, ਤਾਂ ਲੰਬੇ ਲੰਬੇ ਜਿਹੜੇ ਨਿਸ਼ਾਨ ਸਾਹਿਬ ਲਗਾ ਕੇ ਮੂਹਰੇ ਝੰਡੇ ਫਿਰ ਜਾਂਦੇ ਨੇ, ਵੀ ਉਹ ਵੀ ਉਤਾਰੇ ਗਏ ਸੀਗੇ।
ਹਾਂ ਹਾਂਜੀ ਹਾਂਜੀ ਜੀ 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 ਜੀ
ਤਾਂ ਅੱਗੇ ਇਹ ਕਿਹਾ ਗਿਆ ਸੀਗਾ ਵੀ ਇਸ ਤਰ੍ਹਾਂ ਕੋਈ ਹਾਦਸਾ ਹੋਣ ਦਾ ਖਤਰਾ ਹੋ ਜਿਹੜਾ ਬਣ ਜਾਂਦਾ ਹੈ, ਇਸ ਕਰਕੇ ਉਤਰਵਾਏ ਗਏ ਸੀਗੇ ਉਹ।
ਜੀ। ਨਹੀਂ ਨਹੀਂ, ਦੇਖੋ ਬਈ, ਨਿਸ਼ਾਨ ਸਾਹਿਬ ਤਾਂ ਉਤਾਰਨ ਦਾ ਮਤਲਬ ਹੀ ਨਹੀਂ ਕੋਈ। ਪਹਿਲੀ ਗੱਲ ਇਹ ਵੀ ਜਿਹਨੇ ਨਿਸ਼ਾਨ ਸਾਹਿਬ ਲਾਏ ਆ ਤਾਂ ਉਹਨਾਂ ਦੀ ਰਾਖੀ ਕਰਨ ਦੀ ਹਿੰਮਤ ਵੀ ਰੱਖੋ।
ਹੂੰ ਲੱਗਦਾ ਨੌਜਵਾਨਾਂ 'ਚ ਹਿੰਮਤ ਇੰਨੀ ਹੈ ਨਹੀਂ ਹੁਣ।
ਜੇ ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਐਡਾ ਸਾਡਾ ਨਿਸ਼ਾਨ ਸਸਤਾ ਨਹੀਂ ਹੈ। ਸਾਰੇ ਨਹੀਂ, ਮੈਂ ਸਾਰੇ ਮਾੜੇ ਨਹੀਂ, ਸਾਰੇ ਚੰਗੇ ਨਹੀਂ ਹੁੰਦੇ, ਪਰ ਨਿਸ਼ਾਨ ਸਾਹਿਬ ਲਾ ਕੇ ਉੱਤੇ ਸਿਰ 'ਤੇ ਕੇਸ ਨਹੀਂ, ਕੰਨ ਵਿੰਨੇ ਹੁੰਦੇ ਆ ਮੁੰਡਿਆਂ ਦੇ, ਉਹ ਉਹ ਲਾ ਲਾ ਕੇ ਨਿਸ਼ਾਨ ਸਾਹਿਬ, ਉਹ ਤਾਂ ਬੇਅਦਬੀ ਆ।
ਹੂੰ
ਨਿਸ਼ਾਨ ਸਾਹਿਬ ਤਾਂ ਬਹੁਤ ਪਵਿੱਤਰ ਆ। ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਆਏ ਆ ਪੰਜਾਬ, ਸਾਰਿਆਂ ਦੀ ਵੈਰੀਆਂ ਦੀ ਉਹਨਾਂ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਸੀ, ਉਹਨਾਂ ਨੇ ਆ ਕੇ ਵਜ਼ੀਰ ਖਾਨ ਨੂੰ ਪਹਿਲਾਂ ਉਹਨੂੰ ਹੀ ਚੱਕਿਆ, ਜਿੰਨੇ ਆਸੇ ਪਾਸੇ ਦੇ ਸੀਗੇ ਸਾਰੇ ਸੋਧੇ। ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਖਾਲਸਾ ਰਾਜ ਉਦੋਂ ਕਾਇਮ ਕੀਤਾ ਗਿਆ ਸਾਡਾ।
ਹੂੰ
ਉਹ ਪਹਿਲਾ ਸਾਡਾ ਖਾਲਸਾ ਰਾਜ ਸੀਗਾ ਜਿਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜ ਨਿਸ਼ਾਨ ਦੇ ਕੇ ਤੋਰਿਆ ਸੀ ਮਹਾਰਾਜ ਨੇ।
ਹੂੰ
ਪਤਾ ਉਹ ਉਹ ਚੀਜ਼ਾਂ ਬਾਰੇ ਵੀ ਨਿਸ਼ਾਨ ਇੰਨੇ ਪਵਿੱਤਰ ਨੇ ਅਤੇ ਇੰਨੇ ਜ਼ਰੂਰੀ ਨੇ। ਪੰਜ ਨਿਸ਼ਾਨ ਸਾਹਿਬ ਮਹਾਰਾਜ ਨੇ ਆਪਦੇ ਹੱਥੀਂ ਦੇ ਕੇ ਭੇਜੇ। ਨਿਸ਼ਾਨ ਸਾਡੇ ਭਾਈ ਮਾਨ ਸਿੰਘ ਜੀ, ਜਿਹੜੇ ਮਹਾਰਾਜ ਦੇ ਨਾਲ ਚਾਲੀ ਸਿੰਘ ਸ਼ਹੀਦ ਹੋਏ ਨੇ ਚਮਕੌਰ ਦੀ ਗੜ੍ਹੀ 'ਚ ਦਸ ਲੱਖ ਫੌਜ ਨਾਲ ਲੜ ਕੇ, ਇਹ 'ਤੇ ਇਹਦੇ 'ਤੇ ਗੱਲਬਾਤ ਅਸੀਂ ਕੀਤੀ ਵੀ ਸੀ ਬਾਈ।
ਹੂੰ
ਉਹਨਾਂ ਵਿੱਚ ਜਿਹੜੇ ਸਿੰਘ ਬ ਮਹਾਰਾਜ ਦੇ ਨਾਲ ਗਏ ਸੀ, ਉਹਨਾਂ 'ਚ ਭਾਈ ਮਾਨ ਸਿੰਘ, ਉਹ ਸੀਗੇ ਨਿਸ਼ਾਨ 'ਚ, ਜਿਹੜੇ ਨਿਸ਼ਾਨ ਮਤਲਬ ਜਦੋਂ ਜੰਗ ਚੱਲਦੀ ਸੀ, ਜੰਗ ਦੇ ਵਿੱਚ ਨਿਸ਼ਾਨ ਜ਼ਰੂਰੀ ਹੁੰਦੇ, ਨਿਸ਼ਾਨ ਸਾਹਿਬ ਦੀ ਸੇਵਾ ਸੀ ਉਹਨਾਂ ਦੀ। ਅਤੇ ਇੱਕ ਸਿੰਘ ਸ਼ਹੀਦ ਹੋ ਗਿਆ ਭਾਈ ਮਾਨ ਸਿੰਘ, ਉੱਪਰ ਮਹਾਰਾਜ ਨਾਲ ਕਿਲ੍ਹੇ 'ਤੇ ਖੜ੍ਹੇ ਆ ਸ਼੍ਰੀ ਅਨੰਦਪੁਰ ਸਾਹਿਬ ਉੱਤੇ ਖੜ੍ਹੇ। ਜਦੋਂ ਕਹਿੰਦੇ ਆ, ਜਦੋਂ ਮਹਾਰਾਜ ਨੇ ਦੇਖਿਆ ਵੀ ਐਂ ਨਿਸ਼ਾਨ ਸਾਹਿਬ ਡਿੱਗ ਪਿਆ, ਸਿੰਘ ਸ਼ਹੀਦ ਹੋ ਗਿਆ, ਤਾਂ ਗੁਰੂ ਸਾਹਿਬ ਜੀ ਨੇ ਨਿਹੰਗ ਸਿੰਘਾਂ ਦੇ ਤੁਸੀਂ ਦੇਖੇ ਹੋਣਗੇ ਬਾਈ ਜੀ, ਉਹਨਾਂ ਦੇ ਨਿਸ਼ਾਨ ਸਾਹਿਬ ਦੇ ਫਰਲਾ ਕੱਢਿਆ ਹੁੰਦਾ ਤਾਂ ਨੂੰ, ਉਹ ਨਿਸ਼ਾਨ ਸਾਹਿਬ ਮਹਾਰਾਜ ਨੇ ਸੀਸ ਦੇ ਵਿੱਚ ਨਿਸ਼ਾਨ ਸਾਹਿਬ ਕੱਢਤੇ ਵੀ ਰਾਜੋ ਹੁਣ ਦੱਸੋ।
ਹੂੰ
ਇੱਥੋਂ ਤੱਕ ਗੁਰੂ ਸਾਹਿਬ ਦੀ ਨੀਤੀ ਸੀ ਵੀ ਉਹਨੂੰ ਨਿਸ਼ਾਨ ਸਾਹਿਬਾਂ ਨੂੰ ਸਾਡੇ ਉੱਪਰ ਪ੍ਰਕਾਸ਼ ਕਰਤਾ, ਸੀਸ ਦੇ ਵਿੱਚ ਦੀ ਕੱਢਤੇ ਨਿਸ਼ਾਨ ਸਾਹਿਬ।
ਹੂੰ
ਆਹ ਸਾਡੇ ਬੁੰਗੇ ਨੇ ਜਿਹੜੇ ਗੁਰੂ ਘਰਾਂ ਦੇ, ਮਹਾਰਾਜ ਨੇ ਇਸ ਤਰ੍ਹਾਂ ਦੀ ਸਾਨੂੰ ਬਿਰਤੀ ਦਿੱਤੀ ਆ ਵੀ ਤੁਹਾਡੇ ਤੁਹਾਡੇ ਕੋਲ ਇੰਨੀਆਂ, ਜਦੋਂ ਅਸੀਂ ਬਾਣੇ 'ਚ ਆ ਜਾਂਦੇ ਹਾਂ, ਅਸੀਂ ਇਸ ਇੰਨੀਆਂ ਪਾਵਰਾਂ ਆ ਜਾਂਦੀਆਂ ਨੇ ਸਾਡੇ ਕੋਲੇ।
ਹੂੰ ਹੂੰ
ਸਾਡੇ ਕੋਲੇ ਗੁਰੂ ਦਾ, ਮਹਾਰਾਜ ਕਹਿੰਦੇ ਆ ਨਾ ਵੀ ਮੇਰਾ ਪਿਆਰਾ ਸਿੰਘ ਹੀ ਹੋਇਆ, ਜਿਹੜਾ ਪਿਆਰਾ ਮਹਾਰਾਜ ਦਾ ਗੋਦੀ ਦਾ ਸਿੰਘ ਉਹੀ ਬਣਦਾ। ਮਹਾਰਾਜ ਕਹਿੰਦੇ ਜਵੇ ਜਬ ਨਿਆਰਾ ਰਹਿੰਦਾ, ਜਵੇ ਰਹੇ ਨਿਆਰਾ ਤਬ ਲਗ ਤੇਜ ਦਊਂ ਮੈਂ ਸਾਰਾ, ਜਵੇ ਕਹੇ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦੇਊਂ ਮੈਂ ਸਾਰਾ, ਜਵੇ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ।
ਹੂੰ ਹੂੰ
ਮਹਾਰਾਜ ਕਹਿੰਦੇ ਜੇ ਇਹੋ ਜਿਹਾ ਕੁਛ ਕਰੇਗਾ, ਜਿਹੜੇ ਭਾਵੇਂ ਮਾੜਾ ਕਰਮ ਹੋਵੇ ਭਾਵੇਂ ਝੂਠ ਹੋਵੇ, ਫਿਰ ਤੂੰ ਮੇਰਾ ਕੁਛ ਨਹੀਂ ਲੱਗਦਾ, ਨਹੀਂ ਤਾਂ ਮੇਰਾ ਤੂੰ ਪਿਆਰਾ ਵਾ, ਨਹੀਂ ਮੈਂ ਤੈਨੂੰ ਆਪਦਾ ਸਾਰਾ ਤੇਜ ਹੀ ਦੇ ਦੂੰਗਾ, ਆਪਦਾ ਸਾਰਾ ਸਾਰਾ ਕੁਛ ਤੈਨੂੰ ਦੇ ਦੂੰਗਾ।
ਹੂੰ
ਇੰਨਾ ਪਿਆਰ ਕਰਦੇ ਆ, ਜਿਵੇਂ ਆਪਾਂ ਕਹਿੰਦੇ ਨਾ ਵੀ ਸਾਰਾ ਕੁਛ ਹੀ ਤੈਨੂੰ ਦੇ ਦੇ, ਕਿਸੇ ਦੀ ਏਡੀ ਹਿੰਮਤ ਨਹੀਂ ਹੈਗੀ, ਪਰ ਮਹਾਰਾਜ ਨੇ ਆਹ ਸਾਰਾ ਕੁਛ ਹੀ ਦੇ ਤਾ। ਉਸ ਟਾਈਮ ਦੇ ਵਿੱਚ ਮਹਾਰਾਜ ਹੀ ਪਾ ਸਕਦੇ ਸੀ ਇਹ ਪੋਸ਼ਾਕ, ਬਾਕੀਆਂ ਲਈ ਬੈਨ ਸੀ।
ਹੂੰ
ਪਰ ਮਹਾਰਾਜ ਕਹਿੰਦੇ ਮੇਰਾ ਇਕੱਲਾ ਇਕੱਲਾ ਪੁੱਤ ਮਹਾਰਾਜਾ ਹੀ ਆ।
ਬੈਨ।
ਭਾ ਭਾਵੇਂ ਸਾਡੇ ਹਿੰਦੂ ਮੁਸਲਮਾਨ ਸਿੱਖਾਂ ਦੇ ਸਾਡੇ ਜਿਹੜੇ ਆਪਾਂ ਆਪਾਂ ਨੂੰ ਕੌਣ ਪੁੱਛਦਾ ਸੀ ਇੱਥੇ ਬਈ, ਆਮ ਲੋਕਾਂ ਦੀ ਕੀ ਪੁੱਛ ਸੀ ਪਹਿਲਾਂ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਅੱਜ ਸਾਡੇ ਜਿੰਨੇ ਵੀ ਜ਼ਿਮੀਂਦਾਰ ਨੇ, ਜਿਨ੍ਹਾਂ ਕੋਲੇ ਭਾਵੇਂ ਇੱਕ ਵਿੱਘਾ ਹੀ ਜ਼ਮੀਨ ਦਾ, ਇੱਕ ਕਿੱਲਾ ਜ਼ਮੀਨ ਦਾ, ਕਈ ਵਾਰੀ ਕੋਈ ਕਣਕ ਦੀ ਸੇਵਾ ਕਰਨੀ ਪੈ ਜੇ, ਅਸੀਂ ਸੌ ਸੌ ਗੱਲਾਂ ਕਰਦੇ ਹਾਂ ਕਿਸੇ ਨੂੰ, ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹ ਸਿੰਘਾਂ ਦੀਆਂ ਸ਼ਹੀਦੀਆਂ ਹੀ ਸੀਗੀਆਂ ਜਿਨ੍ਹਾਂ ਨੇ ਇਹ ਰੀਤ ਚਲਾਈ ਕਿ ਜ਼ਮੀਨ ਕਿਸਾਨ ਦੀ ਹੋਊਗੀ ਜਿਹੜਾ ਉਹਨੂੰ ਵਾਹੁੰਦਾ ਵਾ।
ਹੂੰ ਹੂੰ ਹੂੰ
ਸਾਡੇ ਨਾਮ ਚੜ੍ਹਨ ਲੱਗੇ ਉਹਨਾਂ ਨੇ ਕਾਨੂੰਨ ਪਾਸ ਕੀਤਾ, ਹਰੇਕ ਜ਼ਿਮੀਂਦਾਰ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਨਾ ਚਾਹੀਦਾ, ਉਹਨਾਂ ਦੀ ਯਾਦ ਦੇ ਵਿੱਚ ਕਣਕ ਦਾਨ ਕਰਨੀ ਚਾਹੀਦੀ ਹੈ ਕਿ ਤੁਹਾਡੇ ਕੋਲੇ ਏਡੀਆਂ ਤੁਸੀਂ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਤਾਂ ਤਾਂ ਬਣੇ ਆ ਜੇ ਬਾਬਾ ਬੰਦਾ ਸਿੰਘ ਬਹਾਦਰ ਦਸਵੇਂ ਪਾਤਸ਼ਾਹ ਜੀ ਨੇ ਭੇਜਿਆ ਸੀ, ਨਹੀਂ ਤਾਂ ਅਸੀਂ ਅੱਜ ਵੀ ਗੁਲਾਮੀ ਦੇ ਵਿੱਚ ਠੋਕਰਾਂ।
ਹੂੰ ਹੂੰ
ਸੱਤ ਸੌ ਸਾਲ ਗੁਲਾਮ ਰਿਹਾ ਇਹ ਦੇਸ਼, ਸੱਤ ਸੌ ਸਾਲ ਕਿੰਨਾ ਹੋ ਜਾਂਦਾ ਬਈ, ਸੱਤ ਸਦੀਆਂ ਲੰਘ ਗਈਆਂ। ਦਸਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਮਹਾਰਾਜ ਨੇ ਆਜ਼ਾਦ ਕਰਕੇ ਦਿਖਾ ਤਾ ਸੀ।
ਪਰ ਉਹ ਕਹਿੰਦੇ ਨੇ ਵੀ ਇਹ ਜਿਵੇਂ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜੇ ਕਿਸਾਨਾਂ ਨੂੰ ਜ਼ਮੀਨਾਂ ਵਾਪਸ ਕਰਵਾਈਆਂ ਹਨ, ਲੇਕਿਨ ਅੱਜ ਉਹੀ ਬਹੁਤ ਸਾਰੇ ਅਜਿਹੇ ਕਿਸਾਨ ਨੇ, ਜਾਂ ਤਾਂ ਉਹ ਮਜਬੂਰ ਨੇ ਜਾਂ ਫਿਰ ਉਹ ਆਪਣੇ ਚੰਗੇ ਭਵਿੱਖ ਦੇ ਲਈ ਵੇਚ ਕੇ ਇਹਨਾਂ ਜ਼ਮੀਨਾਂ ਨੂੰ ਬਾਹਰ ਨੂੰ ਭੱਜ ਰਹੇ ਨੇ ਵੀ ਅਸੀਂ ਇੱਥੇ ਰਹਿਣਾ ਨਹੀਂ।
ਹਾਂਜੀ ਜੀ ਜੀ ਬਿਲਕੁਲ, ਕਦੇ ਵੀ ਨਹੀਂ ਚਾਹੀਦਾ। ਜ਼ਮੀਨ ਸਾਡੀ ਜਿੰਦ ਜਾਨ, ਸਾਡੀ ਮਾਂ ਵਾ, ਸਾਡੇ ਕੋਲੋਂ ਸਾਡੀ ਜ਼ਮੀਨ ਖੁੱਸੀ ਸੀ। ਮੈਂ ਉਹ ਚੀਜ਼ ਨੂੰ ਸਮਝਦਾ, ਆਪਦੇ ਖੇਤ ਕੰਨੀ ਵੇਖ ਕੇ ਮਨ ਦੇ ਵਿੱਚ ਵੈਰਾਗ ਹੁੰਦਾ ਵੀ ਸਾਡਾ ਖੇਤ ਸੀ, ਸਾਡੇ ਯਾਰ ਪੁਰਖਿਆਂ ਦਾ ਖੇਤ ਸੀ। ਠੀਕ ਹੈ ਜੀ। ਅਤੇ ਜੇ ਸਾਡੇ ਕੋਲੇ ਸਾਰਾ ਕੁਛ ਹੈਗਾ, ਸਾਡੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਤੁਸੀਂ ਬਾਹਰ ਜਾ ਕੇ ਕਰਨੀ ਤਾਂ ਗੁਲਾਮੀ ਹੀ ਪੈਣੀ ਹੈ।
ਹੂੰ
ਪਰ ਦੇਖੋ ਬਾਈ, ਕਹਿੰਦੇ ਨਾ ਧੁਰੇ ਇੱਕ ਦਿਨ ਸਾਰਿਆਂ ਨੂੰ ਇੱਥੇ ਹੀ ਆਉਣਾ ਪੈਣਾ, ਆਪਣੇ ਘਰਾਂ 'ਚ ਆਉਣਾ ਪੈਣਾ, ਕਦੋਂ ਵੀ ਕੋਈ ਕੱਢ ਸਕਦਾ, ਪਤਾ ਨਹੀਂ ਲੱਗਦਾ।
ਵਾਪਸੀ ਪੰਜਾਬ 'ਚ ਹੀ। ਹੂੰ
ਸਾਡੇ ਮੈਂ ਗਿਆ ਸੀਗਾ ਦਿੱਲੀ ਕੁਛ ਦਿਨ ਪਹਿਲਾਂ, ਉੱਥੇ ਬਈ ਦੇਖਿਆ, ਉੱਥੇ ਮਤਲਬ ਮੁੰਡੇ ਸਾਡੇ ਡਿਪੋਰਟ ਹੋ ਕੇ ਰੋਜ਼ ਕੋਈ ਰੋਜ਼ ਹੀ ਆ ਰਹੇ ਨੇ। ਸਾਨੂੰ ਕੀ ਪਤਾ ਕਿੰਨੇ ਪਰਿਵਾਰਾਂ ਦੇ ਘਰਾਂ ਦੇ ਵਿੱਚ ਕੀ ਹਾਲਾਤ ਬਣ ਗਏ।
ਹੂੰ
ਆਪਦੀਆਂ ਸਾਰਾ ਕੁਛ ਵੇਚ ਵੱਟ ਕੇ ਬਾਹਰ ਵੀ ਗਏ, ਸਾਡੀ ਜ਼ਮੀਨ ਵੀ ਸਾਡੇ ਕੋਲੇ ਨਹੀਂ ਰਹੀ, ਸਾਡਾ ਸਾਰਾ ਕੁਛ ਸਾਡੇ ਕੋਲੋਂ ਚਲਿਆ ਵੀ ਗਿਆ ਅਤੇ ਬਾਹਰ ਵੀ ਨਹੀਂ ਗਏ। ਉਹਨਾਂ ਨੇ ਬੇਇੱਜ਼ਤੀ ਕਰਕੇ ਉੱਥੋਂ ਭੇਜਿਆ, ਕੋਈ ਹੱਥ ਕੜੀਆਂ ਲਾ ਕੇ ਭੇਜਦਾ, ਕੋਈ ਵੀਰਾਂ 'ਤੇ ਦਰਦ ਸੁਣੇ ਨਹੀਂ ਜਾਂਦੇ ਸੀਗੇ, ਉਹਨੂੰ ਝੱਲਿਆ ਨਹੀਂ ਜਾਂਦਾ ਸੀ ਉਹਨਾਂ ਨੂੰ ਦੇਖ ਕੇ।
ਹੂੰ ਹੂੰ
ਸਾਡੇ ਹੀ ਨੌਜਵਾਨ ਸਾਡੇ ਭਰਾ ਨੇ ਬਾਈ ਸਾਰੇ, ਸਾਰੇ ਭਾਵੇਂ ਕੋਈ ਨਿੰਦੀ ਜਾਵੇ, ਹੈ ਤਾਂ ਸਾਡੇ ਭਰਾ ਹੀ ਨੇ ਸਾਰੇ, ਭਾਵੇਂ ਕੋਈ ਵੀ ਹੈ।
ਹੂੰ
ਜਦੋਂ ਉਹ ਐਂ ਐਂ ਹੁੰਦਾ ਸਾਡਾ ਭਰਾ ਤਾਂ ਮਨ ਨੂੰ ਠੇਸ ਤਾਂ ਲੱਗਦੀ ਹੈ ਯਾਰ, ਵਿਚਾਰੇ ਦਾ ਸਾਰਾ ਕੁਛ ਲੁੱਟਿਆ ਗਿਆ। ਇੰਨੇ ਜੋਗੇ ਵੀ ਇਹ ਨਹੀਂ ਵੀ ਹੁਣ ਚੱਕ ਕੇ ਇਹਨੂੰ ਹੁਣੀ ਇੰਨੀ ਆਪਾਂ ਇਹਦਾ ਸਾਥ ਦੇ ਦਈਏ ਕਿਸੇ ਕੰਮ 'ਚ।
ਹੂੰ
ਤਾਂ ਸਾ ਲੋਕਾਂ ਨੂੰ ਅਸੀਂ ਅਪੀਲ ਇਹੀ ਕਰਦੇ ਹਾਂ ਏਕਤਾ ਮਿਸ਼ਨ ਦੇ ਵਿੱਚ, ਸਾਡਾ ਮੇਨ ਮਕਸਦ ਇਹੀ ਆ ਕਿ ਜਾਗੋ, ਇੱਕ ਹੋਵੋ, ਇੱਕ ਹੋ ਕੇ ਚੱਲੋ।
ਹੂੰ
ਇਹੋ ਜਿਹੇ ਲੋਕਾਂ ਦੀ ਆਪਾਂ ਬਾਂਹ ਫੜ ਕੇ ਰਲ ਕੇ ਜਿਨ੍ਹਾਂ ਨੂੰ ਲੋੜ ਆ। ਕੋਈ ਸਰਕਾਰਾਂ ਨਹੀਂ ਵੇਖਣ ਦੀ ਲੋੜ ਨਹੀਂ, ਕਿਸੇ ਨਹੀਂ ਵੇਖਣ, ਨਾ ਕਿਸੇ ਲੀਡਰ ਨਹੀਂ ਵੇਖੀਏ, ਨਾ ਕਿਸੇ ਸਰਕਾਰ ਨਹੀਂ ਵੇਖੀਏ, ਆਪਦੇ ਗੁਰੂ ਨੂੰ ਵੇਖੀਏ। ਆਪਦਾ ਮੁੱਖ ਗੁਰਮੁਖ ਕੌਣ ਆ? ਜਿਹਦਾ ਮੁਖ ਆਪਦੇ ਗੁਰੂ ਵੱਲ ਹੋਵੇ, ਗੁਰਮੁਖ ਉਹ ਗੁਰਮੁਖ ਆ।
ਹੂੰ
ਆਪਦੇ ਗੁਰੂ ਵੱਲ ਆਪਦਾ ਮੁਖ ਕਰਕੇ ਰੱਖੀਏ ਅਤੇ ਤੁਸੀਂ ਦੇਖੀ ਚੱਲਿਓ, ਦਿਨਾਂ ਦੇ ਵਿੱਚ ਹੀ ਸਾਰਾ ਕੁਛ ਵਰਤਾਰਾ ਵਰਤ ਜੂਗਾ, ਪਰ ਭਰੋਸਾ ਰੱਖਣਾ ਪੈਣਾ ਕੋਈ ਨਾ ਕੋਈ।
ਕਿਦੋਂ ਤੁਹਾਨੂੰ ਲੱਗਦਾ ਕਿ ਪੰਜਾਬ ਆਪਣੇ ਆਪ ਨੂੰ ਅਲੱਗ ਤੋਂ ਚਲਾ ਸਕਦਾ ਹੈ? ਐਡਾ ਦਮ ਪੰਜਾਬ ਦੇ ਵਿੱਚ ਹੈਗਾ ਵਾ ਵੀ ਇਹ ਤਾਂ ਪਹਿਲਾਂ ਹੀ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਹੈ।
ਬਈ ਪੰਜਾਬ ਤਾਂ ਇਕੱਲਾ ਇੱਥੋਂ ਤੱਕ ਨਹੀਂ ਸੀਮਤ ਹੈਗਾ ਸਾਡਾ ਪੰਜਾਬ।
ਹੂੰ
ਸਾਨੂੰ ਤਾਂ ਇਹ ਪਤਾ ਸਾਡਾ ਪੰਜਾਬ ਤਾਂ ਕਾਬਲ ਕੰਧਾਰ ਤੱਕ ਆ,
ਹੂੰ
ਕੰਨਿਆ ਕੁਮਾਰੀ ਤੱਕ ਆ ਸਾਡਾ, ਸਾਨੂੰ ਤਾਂ ਇਹ ਪਤਾ ਵਾ। ਅਸੀਂ ਤਾਂ ਇੱਥੋਂ ਤੱਕ ਰਾਜ ਕੀਤਾ ਬਸ, ਸਾਡੀ ਸੋਚ ਦਾ ਦਾਇਰਾ ਉੱਡੇ ਹੀ ਰਹਿਣਾ। ਤੁਸੀਂ ਵੱਡਾ ਘਰ ਹੋਵੇ ਬਈ ਤੁਹਾਡੇ ਕੋਲੇ, ਬਹੁਤ ਵੱਡਾ ਘਰ ਹੋਵੇ, ਕੱਲ੍ਹ ਨੂੰ ਵੱਡਾ ਘਰ ਆਪਾਂ ਨੂੰ ਛੱਡਣਾ ਪਵੇ ਅਤੇ ਛੋਟੇ ਘਰ 'ਚ ਰਵਾਂਗੇ ਅਤੇ ਦੇਖ ਕੇ ਉੱਧਰ ਮਨ ਦੇ ਵਿੱਚ ਕੀ ਆਊਗਾ ਯਾਰ, ਸੋਚ ਤਾਂ ਨਹੀਂ ਬਦਲੂ।
ਹੂੰ
ਲਾਈਫ ਦੇ ਵਿੱਚ ਐਕਸਪੀਰੀਅੰਸ ਤਾਂ ਸਾਡਾ ਹੋ ਗਿਆ ਨਾ ਵੀ ਏਡੇ ਘਰ 'ਚ ਰਹੇ ਹਾਂ ਯਾਰ ਅਸੀਂ, ਸਾਡਾ ਏਡਾ ਵਿਹੜਾ ਵਾ ਅਤੇ ਫਿਰ ਸਾਡਾ ਘਰ ਸੀ ਇਹ, ਅਸੀਂ ਕਿਵੇਂ ਭੁੱਲ ਸਕਦੇ ਹਾਂ।
ਹੂੰ ਸਾਡਾ ਘਰ ਸੀ।
ਇਹ ਪੰਜਾਬ ਸਾਡਾ ਘਰ ਸੀ ਇੱਥੋਂ ਤੱਕ।
ਹੂੰ
ਹੁਣ ਤਾਂ ਪੰਜਾਬ ਸਾਡਾ ਸਾਰੇ ਦੁਨੀਆ ਵਿੱਚ ਬੈਠਾ ਵਾ। ਕਿਹੜਾ ਦੇਸ਼ ਆ ਜਿੱਥੇ ਸਾਡਾ ਪੰਜਾਬੀ ਨਹੀਂ ਬੈਠਾ ਹੋਣਾ ਬਾਈ, ਜਿੱਥੇ ਨਿਸ਼ਾਨ ਸਾਹਿਬ ਨਹੀਂ ਝੂਲ ਰਹੇ ਹੋਣੇ, ਕਿਹੜਾ ਦੇਸ਼?
ਹੂੰ
ਸੱਤ ਸੌ ਸਾਲ ਦੀ ਗੁਲਾਮੀ ਅਤੇ ਆਪਾਂ ਪੰਜ ਸੌ ਸਾਲ ਦੇ ਵਿੱਚ ਦੁਨੀਆ 'ਤੇ ਰਾਜ ਕਰ ਰਹੇ ਹਾਂ, ਅਤੇ ਆਪਾਂ ਕਿਹੜੇ ਮੂੰਹ ਨਾਲ ਕਹਿੰਦੇ ਹਾਂ ਵੀ ਖਾਲਸਾ ਢਹਿੰਦੀ ਕਲਾ 'ਚ ਆ।
ਹੂੰ
ਆਪਾਂ ਕ ਇਹ ਗੱਲ ਕਿਉਂ ਕਹਿੰਦੇ ਹੁੰਦੇ ਹਾਂ ਕਿ ਨਹੀਂ ਯਾਰ ਸਿੱਖੀ ਦਾ ਪਤਾ ਨਹੀਂ ਕੀ ਹੋਣਾ ਵਾ, ਸਿੱਖੀ ਤਾਂ ਗਈ ਬਸ, ਇਹ ਤਾਂ ਗਈ ਗਈ, ਕਿਸੇ ਨੇ ਕੀ ਕਰਨਾ। ਪਰ ਤੁਸੀਂ ਦੇਖੋ ਵੀ ਆਪਾਂ ਪੰਜ ਸੌ ਤਰਵੰਜਵਾਂ ਸਾਲ ਮਨਾਇਆ ਮਹਾਰਾਜ ਦਾ, ਅਤੇ ਸੱਤ ਸੌ ਸਾਲ ਦੀ ਗੁਲਾਮੀ ਵਾਲੇ ਦੇਸ਼ 'ਚ ਆਪਾਂ ਪੰਜ ਸੌ ਤਰਵੰਜਾ ਸਾਲਾਂ ਦੇ ਵਿੱਚ ਸਾਰੀ ਦੁਨੀਆ ਦੇ ਉੱਤੇ ਆਪਣਾ ਇੱਕ ਨਾ ਇੱਕ ਸਿੰਘ ਬੈਠਾ ਅਤੇ ਨਿਸ਼ਾਨ ਸਾਹਿਬ ਝੂਲ ਰਿਹਾ। ਇਹ ਸਾਡੀ ਇਹ ਸਾਡੇ ਕੋਲ ਸਾਡੀ ਬਰਕਤ ਆਈ ਹੋਈ ਹੈ।
ਹੂੰ
ਦੇਖੀਏ ਵੀ ਸਾਡੇ ਕੋਲ ਇਹ ਚੀਜ਼ ਆਈ ਆ।
ਹੂੰ ਜਿਵੇਂ ਤੁਸੀਂ ਦੇਖਿਆ ਹੁਣ ਮੁੱਦਾ ਬਹੁਤ ਚੱਲਦਾ ਦਿਲਜੀਤ ਦੋਸਾਂਝ ਦਾ ਵੈਸੇ ਵੀ ਉਹ।
ਹਾਂ ਹਾਂ ਬਿਲਕੁਲ। ਦੇਖੋ ਬਈ ਉਹੀ ਗੱਲ ਫੇਰ ਆ ਗਈ ਨਾ, ਮੂਸੇ ਵਾਲਾ ਬਾਈ ਵੀ ਇਹੀ ਗੱਲ ਕਹਿੰਦਾ ਸੀ। ਉਹਨੇ ਜਿਹੜਾ ਦੋ ਸੌ ਪਚਾਨਵੇਂ ਲਿਖਿਆ, ਉਹ ਹੁਣ ਦਿਲਜੀਤ ਬਾਈ ਦੇ ਉੱਪਰ ਜਾ ਕੇ ਬੈਠ ਚੁੱਕਿਆ।
ਹੂੰ ਹੂੰ
ਹੁਣ ਬਾਈ ਉਹਦੇ ਨਾਲ ਬਾਈ ਨਾਲ ਵੀ ਉਹੀ ਕੁਛ ਦਿਲਜੀਤ ਨਾਲ ਵਰਤ ਰਿਹਾ ਜਿਹੜਾ ਕੁਛ ਬਾਈ ਸਿੱਧੂ ਮੂਸੇ ਵਾਲੇ ਨਾਲ ਵਰਤਿਆ ਸੀਗਾ।
ਹੂੰ
ਉਹ ਕਹਿੰਦਾ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਜਦੋਂ ਤੁਸੀਂ ਤਰੱਕੀ ਵੀ ਕਰੋਗੇ ਅਤੇ ਆਪਦੇ ਜ਼ਮੀਰ 'ਤੇ ਰਹੋਗੇ ਨਾ ਵੀ ਮੈਂ ਆਪਦੇ ਜ਼ਮੀਰ 'ਤੇ ਕਾਇਮ ਰਹਿਣਾ ਵਾ, ਇੱਧ ਭਾਵੇਂ ਇੱਧਰ ਤੋਂ ਇੱਧਰ ਹੋ ਜੇ, ਉਹ ਬੰਦੇ ਨੂੰ ਜਿਉਣ ਨਹੀਂ ਦਿੱਤਾ ਜਾਂਦਾ।
ਹੂੰ
ਹੁਣ ਦਿਲਜੀਤ ਦੋਸਾਂਝ ਦੀ ਦੇਖੋ ਇੱਕ ਫਿਲਮ ਆ ਰਹੀ ਭਾਈ ਜਸਵੰਤ ਸਿੰਘ ਜੀ ਖਾਲੜਾ 'ਤੇ, ਪੰਜਾਬ ਪਚਾਨਵੇਂ, ਕਿੰਨੀ ਸੋਹਣੀ ਫਿਲਮ ਹੋਊਗੀ ਉਹ, ਜਿਨ੍ਹਾਂ ਨੇ ਉਹ ਵੇਖ ਲਈ ਆ ਕੁਛ ਜਾਣਿਆਂ ਨੇ।
ਹੂੰ ਪੰਜਾਬ ਪਚਾਨਵੇਂ। ਹੂੰ
ਅਤੇ ਇਹ ਫਿਲਮ ਚਲਾਓ ਨਾ ਚਲਾਓ, ਦਿਲਜੀਤ ਨੂੰ ਕਹਿ ਦਾਂ ਕਹਿ ਦਾਂ ਸਾਰੇ ਰਲ ਕੇ ਕਹਿ ਦੇਣਗੇ ਅਸੀਂ ਯਾਰ ਇਹ ਕਰ ਲਾਂਗੇ ਵੀ ਇਹ ਤਾਂ ਚਲੋ ਅਸੀਂ ਇਹਦਾ ਖਰਚਾ ਅਸੀਂ ਭਰ ਲਾਂਗੇ, ਪਰ ਸਾਡੀ ਆਹ ਫਿਲਮ ਤਾਂ ਚਲਾ ਦਿਓ ਦਿਲਜੀਤ ਦੀ, ਉੱਥੇ ਕੀ ਗਲਤੀ ਹੈ ਸਾਡੀ?
ਹੂੰ ਜੀ ਪੰਜਾਬ ਪਚਾਨਵੇਂ ਹੈ।
ਜਦੋਂ ਅਸੀਂ ਆਹ ਦਸਤਾਰਾਂ ਕਰਕੇ, ਤੁਹਾਡੇ ਸਿਰ 'ਤੇ ਵੀ ਦਸਤਾਰ ਆ, ਜਦੋਂ ਆਹ ਸਾਡੀ ਦਸਤਾਰ ਕਰਕੇ ਸਾਨੂੰ ਐਂ ਕਰਦੇ ਨੇ, ਇਹ ਸਾਡੀਆਂ ਦਸਤਾਰਾਂ ਨੂੰ ਹੁਣ ਟਾਰਗੇਟ ਹੋਇਆ ਵਾ, ਇਕੱਲੇ ਦਿਲਜੀਤ ਨੂੰ ਨਹੀਂ ਹੋਇਆ, ਇਹ ਸਾਡੇ ਸਾਰੇ ਜਿਹੜੇ ਵੀ ਸਿੰਘ ਦੇ ਸਿਰ 'ਤੇ ਪੱਗ ਆ, ਇਹ ਉਹਦੇ ਲਈ ਸੁਨੇਹਾ ਵਾ, ਜੇ ਤਰੱਕੀ ਕਰੇਗਾ ਤਾਂ ਐਂ ਦੱਬਣਗੇ ਤੈਨੂੰ, ਇਕੱਠੇ ਹੋ ਕੇ ਚੱਲੋ, ਸਾਥ ਦਿਓ।
ਹੂੰ ਹੂੰ
ਅੱਜ ਇੱਕ ਨਿੰਦੀ ਨਾ ਜਾਈਏ ਉਹਨੂੰ, ਸਾਡਾ ਸਾਡਾ ਹੀ ਸਾਡਾ ਹੀ ਪੁੱਤ ਆ ਉਹ ਦਿਲਜੀਤ, ਕਿਤੇ ਇੱਥੋਂ ਹੀ ਪਲ ਕੇ ਗਿਆ ਦਿਲਜੀਤ ਸਿੰਘ ਦੋਸਾਂਝ।
ਹੂੰ
ਸਾਡੇ ਆਪਦੇ ਪੁੱਤ ਨੂੰ ਅਸੀਂ ਕਾਹਤੋਂ ਰੋਲੀ ਜਾਂਦੇ? ਕਿਉਂ ਸਾਡੀ ਬਿਰਤੀ ਇੰਨੀ ਹੋ ਗਈ? ਅੱਜ ਅਸੀਂ ਆਪਣਿਆਂ ਦੇ ਆਪਣਿਆਂ ਦੇ ਤੜਫਣ 'ਤੇ ਖੁਸ਼ ਹੋਣ ਲੱਗ ਗਏ। ਕਿਉਂ ਸਾਡੀ ਬਿਰਤੀ ਇਹੋ ਜਿਹੀ ਹੋ ਗਈ? ਜਦੋਂ ਸਾਡੇ ਆਪਣੇ ਮਰਦੇ ਨੇ, ਸਾਡੇ ਆਪਣੇ ਰੋਜ਼ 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 ਮਰਦੇ ਨੇ ਦਿਨ 'ਚ ਕਈ ਵਾਰ, ਅਤੇ ਮੂਹਰੋਂ ਦੇਖ ਕੇ ਉਹਨਾਂ ਦਾ ਸਵਾਦ ਲਿਆ ਜਾਂਦਾ ਵਾ। ਕਿੱਥੇ ਅਸੀਂ ਜਾ ਕੇ ਬੈਠ ਗਏ ਬਈ।
ਇੱਥੇ ਉਹੀ ਹੈ ਨਾ ਵੀ ਸਵਾਲ ਹੀ ਉੱਥੇ ਆ ਜਾਂਦਾ ਵੀ ਆਪਣਿਆਂ ਨੂੰ ਮਾਰ ਕੇ ਹੀ ਆਪਣੇ ਖੁਸ਼ ਹੁੰਦੇ ਨੇ, ਤਾਂ ਕਰਕੇ ਹੀ ਹੁੰਦਾ ਹੈ ਇਹ।
ਹਾਂ ਬਿਲਕੁਲ ਬਈ, ਤਾਂ ਹੀ ਹੋ ਰਿਹਾ ਵੀ ਇਹ ਬਹੁਤ ਮਾੜੀ ਗੱਲ ਹੈ। ਐਂ ਕਦੇ ਨਹੀਂ ਸਾਨੂੰ ਗੁਰੂ ਸਾਹਿਬ ਨੇ ਬਿਲਕੁਲ ਨਹੀਂ ਸਿਖਾਇਆ, ਬਿਲਕੁਲ ਵੀ ਨਹੀਂ ਸਿਖਾਇਆ ਇਹ ਚੀਜ਼ ਕਿ ਅਸੀਂ ਇਸ ਤਰ੍ਹਾਂ ਰਹੀਏ। ਸਾਨੂੰ ਤਾਂ ਗੁਰੂ ਨੇ ਇੱਕ ਕਰਕੇ ਸਿਖਾਇਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਮਹਾਰਾਜ ਜਦੋਂ ਆਪਾਂ ਸਾਰੇ ਭਗਤਾਂ ਦੀ ਬਾਣੀ ਦਰਜ ਆ, ਉਹਨਾਂ ਵਿੱਚ ਹਿੰਦੂ ਪਰਿਵਾਰ ਵੀ ਬੈਠੇ ਨੇ, ਮੁਸਲਮਾਨ ਪਰਿਵਾਰਾਂ ਦੇ ਵੀ ਬੈਠੇ ਨੇ, ਭਗਤ ਜੀ ਬੈਠੇ ਨੇ ਕਿੰਨੇ। ਕੀ ਕਰਾਂਗੇ?
ਹੂੰ
ਪਹਿਲਾਂ ਅਸੀਂ ਮੱਥਾ ਟੇਕਤਾ ਸਾਰਿਆਂ ਨੂੰ, ਬਾਹਰ ਆ ਕੇ ਅਸੀਂ ਉਸੇ ਜਾਤ ਪਾਤ ਦੇ ਨਾਂ 'ਤੇ ਲੜੀ ਜਾਂਦੇ ਹਾਂ।
ਹੂੰ ਇਹ ਬਹੁਤ ਵੱਡਾ ਮੁੱਦਾ ਵਾ ਹੁਣ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ।
ਬਾਈ ਜੀ ਬਿਲਕੁਲ, ਇਹ ਹੁਣ ਦਾ ਨਹੀਂ, ਬਹੁਤ ਸਮੇਂ ਦਾ ਹੀ ਹੁਣ ਪ੍ਰਫੁੱਲਤ ਹੋ ਗਿਆ, ਹੁਣ ਇਹ ਚੀਜ਼ ਵੱਧ ਗਈ।
ਹੂੰ
ਹੁਣ ਸਾਡੇ ਸਾ ਕਹਿੰਦੇ ਆ ਨਾ, ਜਦੋਂ ਇੱਕ ਦਿਨ ਕਬੂਤਰ ਵਾਲੀ ਗੱਲ, ਕਬੂਤਰ ਅੱਖਾਂ ਮੀਚੀਆਂ, ਆਪਾਂ ਅੱਖਾਂ ਮੀਚੀਆਂ ਹੋਈਆਂ ਸਾਰਿਆਂ ਨੇ ਜਿਹੜੇ ਨਹੀਂ ਕੁਛ ਕਰ ਰਹੇ, ਪਰ ਇੱਕ ਦਿਨ ਤੁਹਾਡੇ ਘਰਾਂ ਤੱਕ ਅੱਗ ਪਹੁੰਚ ਜਾਣੀ ਇਹ, ਫਿਰ ਕੀ ਕਰੋਗੇ?
ਹੂੰ।
ਜਦੋਂ ਸਾਡੇ ਘਰਾਂ ਤੱਕ ਅੱਗ ਪਹੁੰਚ ਗਈ, ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਤੱਕ ਗੱਲ ਪਹੁੰਚ ਗਈ, ਫਿਰ ਕਰਾਂਗੇ ਕੀ? ਫਿਰ ਵੀ ਤਾਂ ਕਹਿੰਦੇ ਨਾ, ਜਬ ਆਪ ਕੀ ਉਹ ਦਿਨ ਨਿਧਾਨ ਬਣਿਆ ਤੇ ਹੀਰਨ ਮੈਂ ਤਾਂ ਜੂਝ ਮਰੋ, ਫਿਰ ਵੀ ਤਾਂ ਉੱਠਾਂਗੇ ਹੀ। ਸੰਤ ਗਿਆਨੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਨਾ, ਭਾਵੇਂ ਅੱਜ ਇਕੱਠੇ ਹੋ ਜਾਓ, ਭਾਵੇਂ ਸਾਲ ਬਾਅਦ 'ਚ, ਦਸ ਸਾਲ ਬਾਅਦ, ਜਦੋਂ ਮਰਜ਼ੀ ਇਕੱਠੇ ਹੋ ਜਾਓ, ਹੋਰ ਤੁਹਾਡਾ ਕੋਈ ਹੱਲ ਨਹੀਂ ਹੈ, ਇਹੀ ਤੁਹਾਡਾ ਹੱਲ ਆ। ਆਪਾਂ ਜਿੰਨਾ ਜਿੰਨਾ ਟਾਈਮ ਸਾਡੇ ਭਰਾ ਜਥੇਬੰਦੀਆਂ ਸਾਡੀਆਂ ਟਕਸਾਲਾਂ ਸਾਹਿਬਾਨ ਸਾਰੇ ਬਹੁਤ ਸਿਆਣੇ ਨੇ ਸਾਡੇ ਤੋਂ, ਅਸੀਂ ਨਹੀਂ ਸਿਆਣੇ ਹੈਗੇ, ਸਾਰੇ ਬਹੁਤ ਸਿਆਣੇ ਨੇ, ਸਾਰੇ ਸਤਿਕਾਰਯੋਗ ਨੇ, ਪਰ ਜਿੰਨਾ ਟਾਈਮ ਇਹ ਸਾਰੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਅਕਾਲ ਤਖਤ ਸਾਹਿਬ ਇਕੱਤਰ ਹੋ ਕੇ ਇੱਕ ਦੂਜੇ ਦੇ ਗਿਲੇ ਸ਼ਿਕਵੇ ਮੁਕਾ ਕੇ ਪੰਜਾਬ ਲਈ ਨਹੀਂ ਚੱਲਦੇ।